ਸਤਿ ਸ੍ਰੀ ਅਕਾਲ ਜੀ ਅਸੀਂ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ ਨਿਊਜ਼ ਗਰੁੱਪ ਪੰਜਾਬ ਦੇਤੇ ਅੱਜ ਨਹੀਂ ਆਪਡੇ ਖਬਰਾਂ ਪੇਸ਼ ਕਰਨ ਲੱਗੇ ਜੀ ਅੱਜ ਤੁਹਾਨੂੰ ਦੱਸਣ ਜਾ ਰਿਹਾ ਇੱਕ ਹੋਰ ਵਾਦਾ ਜਿਹੜਾ ਭਵੰਤਮਨ ਸਰਕਾਰ ਨੇ ਪੂਰਾ ਕਰਦਾ ਤੇ ਜੀ ਪੰਜਾਬ ਦੀ ਔਰਤਾਂ ਲਈ ਕੀ ਆ ਉਹ ਵਾਦਾ ਉਹ ਵੀ ਤੁਹਾਨੂੰ ਸਾਂਝਾ ਕਰਨਾ ਹੈ ਨਾਲੇ ਤੁਹਾਨੂੰ ਦੱਸਾਂਗੇ ਜੀ 1 ਸਤੰਬਰ ਤੋਂ ਬਦਲੇ ਨੇ ਜੀ ਨਿਜ਼ਮ ਗੈਸ ਸਿਲੰਡਰ ਵੀ ਜੇ ਰੇਟ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ ਜੀ ਤੇ ਹੋਰ ਕਈ ਜਿਹੜੀਆਂ ਬਦਲਾਅ ਹੋਏ ਨੇ ਜੀ ਨਿਜ਼ਮ ਜਿਹੜੇ ਬਦਲੇ ਨੇ 1 ਸਤੰਬਰ ਕੱਲ ਤੋਂ ਤੇ ਇਸ ਦੇ ਨਾਲ ਤੁਹਾਨੂੰ ਫੁੱਲ ਡਿਟੇਲ ਵਿੱਚ ਦੱਸਣ ਜਾ ਰਹੇ ਹਾਂ ਉਸ ਤੋਂ ਪਹਿਲਾਂ ਇੱਕ ਛੋਟੀ ਜੀ ਗੁਜ਼ਾਰਿਸ਼ ਜਿੰਨਾ ਵੀਰੇ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਾਇਆ ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਚਲੋ ਚੱਲ ਆਮੇਣਾ ਅਪਡੇਟ ਦੇ ਉੱਤੇ ਜੀ ਸਭ ਤੋਂ ਪਹਿਲੀ ਵੱਡੀ ਖਬਰ ਜੀ ਚੰਡੀਗੜ੍ਹ 'ਚ ਕਿਸਾਨਾਂ ਦਾ ਪੱਕਾ ਮੋਰਚਾ ਭਲਕੇ ਵਿਧਾਨ ਸਭਾ ਵੱਲ ਕੀਤਾ ਜਾਵੇਗਾ ਜੀ ਕੁਝ ਟ੍ਰੈਫਿਕ ਐਡਵਾਈਜ਼ਰੀ ਜਾਰੀ ਹੋ ਚੁੱਕਿਆ ਹੈ ਭਾਰਤੀ ਕਿਸਾਨ ਯੂਨੀਅਨ ਅਤੇ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਐਤਵਾਰ ਤੋਂ ਚੰਡੀਗੜ੍ਹ ਵਿੱਚ ਮੋਰਚਾ ਲਾਇਆ ਗਿਆ ਹੈ ਉਹੋ ਕਿਸਾਨ ਨੀਤੀ ਕਿਸਾਨਾਂ ਦਾ ਕਰਜ਼ਾ ਮਾਫੀ ਸਮੇਤ 8 ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਹਨ ਕਿਸਾਨ ਆਪਣਾ ਰਾਸ਼ਨ ਅਤੇ ਮਾਲ ਟਰਾਲੀਆਂ ਵਿੱਚ ਲੈ ਕੇ ਆ ਹਨ ਇਹ ਵਿਧਾਨ ਸਭਾ ਵੱਲ ਕੂਚ ਕਰਨਗੇ ਉਸ ਤੋਂ ਬਾਅਦ ਅਗਲੀ ਵੀਡੀਓ ਖਬਰ ਜੀ ਕੈਬਨਿਟ ਮੰਤਰੀ ਜੇਪਾ ਨੇ ਵਾਟਰ কুলਰ ਦਾ ਕੀਤਾ ਜੀ ਉਦਘਾਟਨ ਇਹ ਖਬਰ ਹੈ ਜੀ ਨਿਊ ਗੋਤਮ ਨਗਰ ਪਾਰਕ ਵਿਖੇ ਟਰਾਂਸਪੋਰਟਰ ਕੇ ਸ਼ੇਠੀ ਵੱਲੋਂ ਲਗਾਏ ਗਏ ਵਾਟਰ কুলਰ ਦਾ ਰਸਮੀ ਉਦਘਾਟਨ ਕੈਬਨਿਟ ਮੰਤਰੀ ਪੰਜਾਬ ਬ੍ਰਹਮਸ਼ੰਕਰ ਜੇਪਾ ਨੇ ਆਪਣੇ ਕਰ ਕਮਲਾ ਨਾਲ ਕੀਤਾ ਉਸ ਤੋਂ ਬਾਅਦ ਅਗਲੀ ਵੀਡੀਓ ਖਬਰ ਜੀ ਸੁਖਵੀਰ ਨੇ ਅਕਾਲ ਤਖਤ ਦੇ ਖਿਮਾ ਜਾਚਨਾ ਦਾ ਪੱਤਰ ਸੌਪਿਆ ਤਨਖਾਈਆਂ ਕਰਾਰ ਦਿੱਤੇ ਜਾਣ ਤੋਂ ਬਾਅਦ ਇੱਕ ਦਿਨ ਬਾਅਦ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅਕਾਲ ਤਖਤ ਸਾਹਿਬ ਦੇ ਪੇਸ਼ ਹੋ ਕੇ ਨਿਮਾਣੇ ਸਿੱਖ ਵਜੋਂ ਖਿਮਾ ਜਾਚਨਾ ਸੰਬੰਧੀ ਪੱਤਰ ਦਿੱਤਾ ਇਸ ਦੌਰਾਨ ਤਤਕਾਲੀ ਅਕਾਲੀ ਸਰਦਾਰ ਦੇ ਚਾਰ ਮੰਤਰੀਆਂ ਨੇ ਵੀ ਅਕਾਲ ਤਖਤ ਸਤੇ ਆਪੋ ਆਪਣਾ ਸਪਸ਼ਟਿਕਨ ਪੱਤਰ ਸੌਪਿਆ ਉਸ ਤੋਂ ਬਾਅਦ ਅਗਲੀ ਵੀਡੀਓ ਜੀ ਮੋਟਰਸਾਈਕਲ ਸਵਾਰਾਂ ਤੋਂ ਡਰ ਕੇ ਚੋਰੀ ਦਾ ਸਮਾਨ ਛੱਡ ਕੇ ਚੋਰ ਹੋਏ ਨਿਜੀ ਫਰਾਰ ਸਥਾਨਕ ਸ਼ਹਿਰ ਦੀ ਬਲਿਆਲ ਨੂੰ ਜਾਂਦੀ ਸੜਕ ਤੇ ਲੰਗੀ ਰਾਤ ਚੋਰਾਵਾਂ ਵੱਲੋਂ ਇੱਕ ਦੁਕਾਨ ਦੇ ਸ਼ਟਰ ਤੋੜ ਕੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਪਰ ਮੋਟਰਸਾਈਕਲ ਸਵਾਰਾਂ ਦੇ ਆ ਜਾਣ ਤੇ ਇੱਕ ਬਰਾਏ ਚੋਰ ਬਿਨਾਂ ਚੋਰੀ ਕੀਤੇ ਉਸ ਦੁਕਾਨ ਨੂੰ ਖੁੱਲੀ ਛੱਡ ਕੇ ਫਰਾਰ ਹੋ ਗਏ ਉਸ ਤੋਂ ਬਾਅਦ ਅਗਲੀ ਵੀਡੀਓ ਜੀ ਮਹਿਲਾ ਪੁਲਸ ਮੁਲਾਜ਼ਮ ਦੇ ਗਲੇ 'ਚੋਂ ਸੋਨੇ ਦੀ ਚੈਨਿ ਚੱਟ ਲਈ ਹੈ ਕਿਸੇ ਨੇ ਦੋ ਚਪਟ ਪਰ ਮਹਿਲਾ ਪੁਲਿਸ ਕਰਮਜਾਦਮ ਦੇ ਗਲੇ 'ਚੋਂ ਸੋਨੇ ਦੀ ਚੈਨਿ ਚੱਟ ਕੇ ਫਰਾਰ ਹੋ ਗਏ ਜਾਣਕਾਰੀ ਮੁਤਾਬਕ ਮਹਿਲਾ ਪੁਲਿਸ ਮੁਲਾਜ਼ਮ ਲਵਪ੍ਰੀਤ ਪਤਨੀ ਠਾਕੁਰ ਸੁਦੀਰ ਚੰਦਰ ਨੇ ਥਾਣਾ ਸਿਟੀ ਪੁਲਿਸ ਕੋਲ ਦਰਜ ਕਰਵਾਈ ਸ਼ਿਕਾਇਤ 'ਚ ਦੱਸਿਆ ਕਿ ਉਹ ਆਪਣੀ ਲੜਕੀ ਨੂੰ ਲੈਣ ਲਈ ਨਾਨਾਂ ਦੇ ਘਰ ਬਹਾਦਰਪੁਰ ਚਾਈ ਸੀ ਇਸ ਦੌਰਾਨ ਦੋ ਚਪਟਕਾਰ ਤੇ ਗਲੇ 'ਚੋਂ ਸੋਨੇ ਦੀ ਚੈਨਿ ਚੱਟ ਕੇ ਫਰਾਰ ਹੋ ਗਏ ਇਹ ਮਾਮਲਾ ਦਰਜ ਵੀ ਹੋ ਚੁੱਕਿਆ ਉਸ ਤੋਂ ਬਾਅਦ ਅਗਲੀ ਵੀਡੀਓ ਖਬਰ ਜੀ 7 ਕਰੋੜ 32 ਲੱਖ ਦੀ ਲਾਗਤ ਨਾਲ ਕਾਨਵਾ ਤੋਂ ਫਰੀਦਾਂਗਰ ਸੜਕ ਦੇ ਨਿਰਮਾਣ ਕਾਰਜ ਦੀ ਸ਼ੁਰੂਆਤ ਅੱਜ ਹੋ ਚੁੱਕੀ ਹੈ ਵਿਧਾਨ ਸਭਾ ਹਲਕਾ ਪੋਆ ਨੂੰ ਦੋ ਸੜਕਾਂ ਦਾ ਨਿਰਮਾਣ ਦਾ ਤੋਹਫ਼ਾ ਮਿਲਿਆ ਇਨ੍ਹਾਂ ਸੜਕਾਂ ਦੇ ਨਿਰਮਾਣ ਕਾਰਜਾਂ ਨੂੰ ਲੈ ਕੇ ਉਹ ਦਿਲ ਦੀਆਂ ਗਹਿਰਾਈਆਂ ਤੋਂ ਪਵੰਤਮਾਨ ਵੱਲੋਂ ਮੁੱਖ ਮੰਤਰੀ ਪੰਜਾਬ ਦਾ ਧੰਨਵਾਦ ਕਰਦੇ ਹੋਏ ਇਨ੍ਹਾਂ ਪ੍ਰਗਟਾਵਾਂ ਕੈਬਨਿਟ ਮੰਤਰੀ ਲਾਲਚੰਦ ਕੱਟਾਰੂ ਚੱਕ ਨੇ ਅੱਜ ਵਿਧਾਨ ਸਭਾ ਹਲਕਾ ਪੋਆ ਦੇ ਖੇਤਰ ਪਿੰਡ ਚਸ਼ਮਾ ਚੱਕਰੋਰ ਦੇ ਨਜ਼ਦੀਕੀ ਸੜਕ ਦਾ ਨਿਰਮਾਣ ਕਾਰਜ ਸ਼ੁਰੂ ਕਰਵਾਉਣ ਮਗਰੋਂ ਕੀਤਾ ਹੈ ਦਸਤੋਬਾ ਅਗਲੀ ਵੀਡੀਓ ਵਿੱਚ ਅਣਪਛਾਤੇ ਨੇ ਪੰਨੇ ਗੁਰਦੁਆਰਾ ਸਾਹਿਬ ਦੀ ਡਿਊੜੀ ਦੇ ਸ਼ੀਸ਼ੇ ਪੁਲਿਸ ਨੇ ਕੁਝ ਘੰਟਿਆਂ ਵਿੱਚ ਹੀ ਫੜ ਲਏ ਨੇ ਜੀ ਮੁੱਲਜ਼ਮ ਬੀਤੀ ਅੱਧੀ ਰਾਤ ਸ਼ਰਾਬਤੀ ਅਨਸਰ ਵੱਲੋਂ 100 ਫੁੱਟ ਰੋਡ ਤੇ ਜਿਹੜੀ 100 ਫੁੱਟ ਦੀ ਰੋਡ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਪਬਲਿਕ ਸਕੂਲ ਵਿੱਚ ਸਥਿਤ ਗੁਰਦੁਆਰਾ ਸਾਹਿਬ ਸੰਗਤ ਸਿਵਲ ਸਟੇਸ਼ਨ ਦੀ ਡਿਊੜੀ ਤੇ ਸ਼ੀਸ਼ੇ ਰੋੜੇ ਮਾਰ ਕੇ ਪੰਨ ਦਿੱਤੇ ਸਨ ਮੌਕੇ ਤੋਂ ਫਰਾਰ ਹੋ ਗਏ ਪਤ ਘਟਨਾ ਦਾ ਪਤਾ ਲੱਗਦੇ ਹੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਸ ਸੂਚਨਾ ਪੁਲਿਸ ਨੂੰ ਦੇ ਦਿੱਤੀ ਸੀ ਅਸਤੋਬਾ ਅਗਲੀ ਵੀਡੀਓ ਹੋਜੀ ਮ Sidhu Moosewala ਦੇ ਪਿਤਾ ਦੀ ਸੁਰੱਖਿਆ ਚ ਤਨਾਤ ਗਨਮੈਨ ਦਾ ਝੜਪ ਆਪਸ ਵਿੱਚ ਹੋ ਚੁਕਿਆ ਮਰੂਮ ਪੰਜਾਬੀ ਗਾਇਕ Sidhu Moosewala ਦੇ ਪਿਤਾ Bal Kaur Singh Sidhu ਦੀ ਸੁਰੱਖਿਆ ਵਿੱਚ ਤਨਾਤ ਗਨਮੈਨ ਦਰਮਿਆਨ ਜਿਹੜੀ ਦਰਮਿਆਨ ਰੇਤ ਜਿਹੜੀ ਹੋਈ ਟਕਰਾਰ ਖੂਨੀ ਝੜਪ ਵਿੱਚ ਬਦਲ ਗਈ ਹੈ ਜਿਸ ਵਿੱਚ ਗਨਮੈਨ Gurdeep Singh Jakhmey ਹੋ ਗਿਆ ਉਸਨੂੰ ਇੱਥੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਪੁਲਿਸ ਨੇ ਮਾਮਲੇ ਦੀ ਪੜਤਾਲ ਵੀ ਸ਼ੁਰੂ ਕਰ ਦਿੱਤੀ ਹੈ ਉਸ ਤੋਂ ਬਾਅਦ ਅਗਲੀ ਵੀਡੀਓ ਹੋਜੀ ਨਸ਼ੇ ਦਾ ਵਪਾਰ ਕਰਨ ਵਾਲੇ ਪੀਖੀ ਦੇ ਤਸਕਰ ਦੀ 13 ਲੱਖ ਰੁਪਏ ਦੀ ਜਾਇਦਾਦ ਕੁੱਕਰ ਕਰਨ ਦਾ ਹੁਕਮ ਪਾਸ ਕਰ ਲਿਆ ਇਹ ਖਬਰ ਹੈ ਜੀ ਮਾਨਸਾ ਪੁਲਿਸ ਵੱਲੋਂ ਐਸਐਸਪੀ ਸ਼੍ਰੀ ਭਾਗੀ ਰਤ ਸਿੰਘ ਮੀਨਾ ਦੀ ਅਗਵਾਈ ਵਿੱਚ ਨਸ਼ਾ ਵੇਚਣ ਵਾਲਿਆਂ ਵਿਰੁੱਧ ਮੁਹਿੰਮ ਜਾਰੀ ਹੈ ਜਿਸ ਨੂੰ ਕਿਸੇ ਵੀ ਵਿਅਕਤੀ ਵੱਲੋਂ ਨਸ਼ਾ ਵੇਚਣ ਸੰਬੰਧੀ ਸ਼ਿਕਾਇਤ ਮਿਲਦੀ ਹੈ ਤਾਂ ਤੁਰੰਤ ਪੁਲਿਸ ਵੱਲੋਂ ਸਬੰਧਤ ਵਿਅਕਤੀ ਨੂੰ ਨਸ਼ੀਲੇ ਪਦਾਰਥ ਸਮੇਤ ਕਾਬੂ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ ਉਸ ਤੋਂ ਬਾਅਦ ਅਗਲੀ ਵੀਡੀਓ ਵਿੱਚ ਪੰਜਾਬ ਚ ਵਾਪਰੇ ਜੀ ਇਹ ਰਹਾਸਾ ਟਰੈਕਟਰ ਟਰਾਲੀ ਨਾਲ ਟੱਕਰ ਹੋ ਚੁੱਕੀ ਹੈ ਜੀ ਰੇਲ ਦੀ ਹੁਸ਼ਾਰਪੁਰ ਵਿਖੇ ਉਸ ਤੋਂ ਬਾਅਦ ਅਗਲੀ ਵੀਡੀਓ ਖਬਰ ਜਮਣਿਆ ਰਹੇਗੀ ਸੂਬੇ ਨੂੰ ਡੈਰੀ ਵਿਕਾਸ ਦਾ ਤੁਰਾ ਬਣਾਉਣ ਲਈ ਤਿੰਨ ਵੱਡੇ ਪ੍ਰੋਜੈਕਟ ਸ਼ੁਰੂ ਕੀਤੇ ਨੇ ਗੁਰਮੀਤ ਸਿੰਘ ਖੁੱਡੀਆਂ ਸੂਬੇ ਵਿੱਚ ਪਸ਼ੂਆਂ ਦੀ ਨਸਲ ਵਿੱਚ ਸਤਾਰ ਕਰਕੇ ਦੁੱਧ ਦੇ ਉਤਪਾਦਨਾਂ ਦੇ ਪਸ਼ੂਆਂ ਦੀ ਰੋਗ ਪ੍ਰਤੀਰੋਧਕ ਸ਼ਕਤੀ ਨੂੰ ਵਧਾਉਣ ਦੇ ਉਦੇਸ਼ ਨਾਲ ਪੰਜਾਬ ਦੇ ਪਸ਼ੂ ਪਾਲਣ ਵਿਭਾਗ ਨੇ ਸੂਬੇ ਪਰ ਵਿੱਚ ਸਾਲਾਨਾ 30 ਲੱਖ ਦਤਾਰੂ ਪਸ਼ੂਆਂ ਦੇ ਮਨਸੂਈ ਗਰਭ ਧਾਨ ਦਾ ਟੀਚਾ ਮਿੱਥਿਆ ਉਸ ਤੋਂ ਬਾਅਦ ਅਗਲੀ ਵੀਡੀਓ ਹੋਰ ਦੀ ਪੰਜਾਬ ਵਿੱਚ ਵਿਦਾਨ ਪੰਜਾਬ ਵਿੱਚ ਜ਼ਮੀਨ ਹੱਦਬੰਦੀ ਕਾਨੂੰਨ ਲਾਗੂ ਕਰਨ ਦੀ ਮੰਗ ਕੀਤੀ ਜਾ ਰਹੀ ਹੈ ਪੰਜਾਬ ਲੱਖਾਂ ਗਰੀਬ ਲੋਕਾਂ ਕੋਲ ਰਹਿਣ ਲਈ ਘਰ ਨਹੀਂ ਆ ਨਾ ਹੀ ਘਰ ਬਣਾਉਣ ਦੀ ਥਾਂ ਹੈ ਇਸ ਲਈ ਪੰਜਾਬ ਸਰਕਾਰ ਜ਼ਮੀਨ ਦੀ ਹੱਦਬੰਦੀ ਕਾਨੂੰਨ ਤੋਂ ਬਾਧੂ ਜ਼ਮੀਨਾਂ ਜ਼ਬਤ ਕਰਕੇ ਬੇ ਜਿਹੜੇ ਬੇਜ਼ਮੀਨੇ ਗਰੀਬਾਂ ਵਿੱਚ ਪੰਡੇ ਇਹ ਮੰਗ ਮਜ਼ਦੂਰ ਕਿਸਾਨ ਮੋਰਚਾ ਜਿਹੜਾ ਪੰਜਾਬ ਜਾਦਵ ਵੱਲੋਂ ਦਲਿਤ ਹੋਰ ਹੀ ਲੁੱਟ ਤੇ ਜ਼ਬਰਕ ਖਿਲਾਫ ਲਾਮਬੰਦੀ ਮਹਿੰਮ ਤਹਿਤ ਕੀਤਾ ਗਿਆ ਉਸ ਤੋਂ ਬਾਅਦ ਅਗਲੀ ਵੀਡੀਓ ਜੀ ਜਿਹੜੀ ਕੀਰਤੀ ਕਿਸਾਨ ਜੂਨ ਨੇ ਦੇ ਸੂਬਾ ਸਕੱਤਰ ਜਿੰਦਰ ਸਿੰਘ ਅਤੇ ਆਗੂ ਨੌ ਨਿਹਾਲ ਸਿੰਘ ਦੀ ਗ੍ਰਿਫਤਾਰੀ ਬਰੰਟ ਜਾਰੀ ਹੋ ਚੁੱਕੇ ਨੇ ਕੀਰਤੀ ਕਿਸਾਨ ਜੂਨ ਨੇ ਦੇ ਸੂਬਾ ਸਕੱਤਰ ਜਿੰਦਰ ਸਿੰਘ ਦੀਪ ਸਿੰਘ ਬਾਲਾ ਨੌਜਵਾਨ ਭਾਰਤ ਸਵਾ ਦੇ ਆਗੂ ਨੌ ਨਿਹਾਲ ਸਿੰਘ ਦੀਪ ਸਿੰਘ ਬਾਲਾ ਦੇ ਗ੍ਰਿਫਤਾਰ ਬਰੰਟ ਜਾਰੀ ਹੋਇਆ ਐ ਐਸ ਡੀ ਐਮ ਫਰੀਦਕੋਟ ਦੀ ਅਦਾਲਤ ਵੱਲੋਂ ਰੱਪਟ ਨੰਬਰ 25 ਵਿੱਚ ਇਹ ਜਿਹੜੀ ਦਲਦ ਕੀਤਾ ਗਿਆ ਉਸ ਤੋਂ ਬਾਅਦ ਅਗਲੀ ਵੀਡੀਓ ਜੀ ਮਾਨਸਾ ਵਿੱਚ ਨਸ਼ੇ ਦਾ ਵਪਾਰ ਕਰਨ ਵਾਲੇ ਪੀਖੀ ਦੇ ਤਸਕਰ ਦੀ 13 ਲੱਖ ਰੁਪਏ ਦੀ ਜਿਹੜੀ ਜਾਇਦਾਦ ਹੈ ਕੋਕਰ ਕਰਨ ਦੇ ਜਿਹੜੇ ਹੁਕਮ ਜਾਰੀ ਹੋ ਚੁੱਕੇ ਨੇ ਦਸਤੋ ਬਾਅਦ ਅਗਲੀ ਵੀਡੀਓ ਜੇ ਅਨੰਦਪੁਰ ਸਾਹਿਬ ਪੁੱਜਣ ਤੇ ਵਿਸ਼ੇਸ਼ ਰੇਲ ਗੱਡੀ ਦਾ ਸਵਾਗਤ ਕੀਤਾ ਗਿਆ ਸੱਚਖੰਡਿ ਸ਼੍ਰੀ ਹਜੂਰ ਸਾਹਿਬ ਰੇਡ ਮਹਾਰਾਸ਼ਟਰ ਤੋਂ ਸਿੱਖ ਪੰਥ ਦੇ ਪੰਜ ਤਖਤਾਂ ਲਈ ਸ਼ੁਰੂ ਕੀਤੀ ਗਈ ਪੰਜ ਤਖਤ ਵਿਸ਼ੇਸ਼ ਰੇਲ ਗੱਡੀ ਅੱਜ ਇੱਥੇ ਰੇਲਵੇ ਸਟੇਸ਼ਨ ਦੇ ਪਹੁੰਚੀ ਜਿਸ ਦਾ ਸਵਾਗਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸੰਤਾਂ ਦੇ ਸਾਥ ਸੰਗਤ ਵੱਲੋਂ ਕੀਤਾ ਗਿਆ ਦਸਤੋ ਬਾਅਦ ਅਗਲੀ ਵੀਡੀਓ ਜੀ ਚੰਡੀਗੜ੍ਹ ਚ ਖੇਤੀ ਨਿਸ਼ਤੀ ਮੋਰਚਾ ਸੀਐਮ ਭਵਨਤਮਨ ਕਿਸਾਨ ਮਜ਼ਦੂਰਾਂ ਅਗਾ ਨੂੰ ਜਾਰੀ ਕਰ ਦਿੱਤਾ ਗਿਆ ਜੀ ਇਹ ਕਿਸਾਨ ਮਜ਼ਦੂਰ ਅਤੇ ਪਤਵਨ ਪੱਖੀ ਖੇਤੀ ਨੀਤੀ ਬਣਾਉਣ ਸਵੰਦੀ ਹੋਰ ਪੱਖਦਾਂ ਮੰਗਾਂ ਨੂੰ ਲੈ ਕੇ ਭਾਰਤੀ ਕਿਸਾਨ ਜੁਨਨ ਇਕਤਾ ਉਗਰਾਹਾ ਤੇ ਪੰਜਾਬ ਖੇਤ ਮਜ਼ਦੂਰ ਜੁਨਨ ਬਲ ਵਿਧਾਨ ਸਭਾ ਦੇ ਸ਼ਸ਼ੰਦਰਣ 1 ਸਤੰਬਰ ਤੋਂ ਚੰਡੀਗੜ੍ਹ ਵਿਛੇ ਮੋਰਚਾ ਲਾ ਕੇ 2 ਸਤੰਬਰ ਤੋਂ ਵਿਧਾਨ ਸਭਾ ਵੱਲ ਮਾਰਚ ਕੀਤੇ ਜਾਣ ਦੇ ਐਲਾਨ ਮਗਰੋਂ ਮੁੱਖ ਮੰਤਰੀ ਭਵੰਤ ਮਾਨ ਵੱਲੋਂ 1 ਸਤੰਬਰ ਨੂੰ ਹੀ ਦੋਨਾਂ ਜਥੇਬੰਦੀਆਂ ਦੀ ਮੀਟਿੰਗ ਲਈ ਸੱਦ ਲਿਆ ਗਿਆ ਜੀ ਅੱਜ ਸੋ ਬਾਤ ਅਗਲੀ ਵੀਡੀਓ ਜੀ ਮੁੱਖ ਮੰਤਰੀ ਭਵੰਤਮਾਨ ਨੇ ਕੀਤਾ ਜੀ ਇੱਕ ਹੋਰ ਵਾਅਦਾ ਪੂਰਾ ਪੰਜਾਬ ਵਿੱਚ ਗੈਰ ਕਾਨੂੰਨੀ ਤੌਰ ਤੇ ਬਣੀਆਂ ਕਲੋਨੀਆਂ ਚ ਪਲਾਟ ਖਰੀਦਣ ਵਾਲੇ ਲੋਕਾਂ ਨੂੰ ਰਜਿਸਟਰੀ ਕਰਵਾਉਣ ਸਮੇਂ ਆ ਰਹੀਆਂ ਮੁਸ਼ਕਲਾਂ ਦਾ ਹੱਲ ਕਰਨ ਦਾ ਆਪਣਾ ਵਾਅਦਾ ਪੂਰਾ ਕਰ ਰਹੇ ਹਨ ਇਸ ਤਹਿਤ ਗੈਰ ਕਾਨੂੰਨੀ ਕਲੋਨੀਆਂ ਵਿੱਚ ਸਥਿਤ 500 ਗਜ ਤੱਕ ਦੇ ਪਲਾਟਾਂ ਦੀ ਰਜਿਸਟਰੀ ਐਨਓਸੀ ਤੋਂ ਬਿਨਾ ਹੋਵੇਗੀ ਜਿਸ ਲਈ ਵਿਧਾਨ ਸਭਾ ਦੇ ਆਉਣ ਵਾਲੇ ਸੈਸ਼ਨ ਦੇ ਬਿੱਲ ਪੇਸ਼ ਕੀਤਾ ਜਾਵੇਗਾ ਇਸੇ ਸਬੰਧੀ ਤਰਜੀਬ ਅਨਸਾਰ ਪੰਜਾਬ ਅਪਾਰਟਮੈਂਟ ਐਂਡ ਪ੍ਰਾਪਰਟੀ ਰੈਗੂਲੇਸ਼ਨ ਐਕਟ ਦਾ ਸੋਧ ਕਰਕੇ ਲੋਕਾਂ ਨੂੰ ਰਾਹਤ ਦਿੱਤੀ ਗਈ ਹੈ ਜੀ ਅਸਤੋਪਾ ਦਾ ਅਗਲੀ ਵੀਡੀਓ ਜੀ ਸਰਕਾਰੀ ਮੁਲਾਜ਼ਮਾਂ ਨੂੰ ਮਿਲਣ ਵਾਲਾ ਜੀ ਵੱਡਾ ਤੋਹਫਾ ਆਧਾਰ ਕਾਰਡ ਤੇ ਕ੍ਰੈਡਿਟ ਕਾਰਡ ਦੇ ਨਿਯਮਾਂ ਵਿੱਚ ਕਈ ਵੱੱਡੇ ਬਦਲਾਅ ਹੋ ਰਿਹਾ ਹੈ ਸਭ ਤੋਂ ਪਹਿਲਾਂ ਤੁਹਾਨੂੰ ਲੈ ਚੱਲਦੇ ਆ ਮੇਨ ਅਪਡੇਟ ਤੇ ਆਖਰਕਾਰ ਕਿਹੜੇ-ਕਿਹੜੇ ਵੱਡੇ ਬਦਲਾਅ ਜਿਹੜੇ ਹੋ ਗਏ ਨੇ ਜੀ ਵਪਾਰਕ ਗੈਸ ਸਿਲੰਡਰ ਨੂੰ ਲੈ ਕੇ ਮਹਿੰਗਾ ਹੋ ਗਿਆ ਜੀ ਵਪਾਰਕ ਗੈਸ ਸਿਲੰਡਰ ਤੇਲ ਕੰਪਨੀਆਂ ਨੇ 1 ਸਤੰਬਰ ਤੋਂ ਦੇਸ਼ ਭਰ ਵਿੱਚ ਵਪਾਰਕ ਐਲਪੀਜੀ ਗੈਸ ਸਿਲੰਡਰ ਦੀਆਂ ਕੀਮਤਾਂ ਵਿੱਚ ਵਾਧਾ ਕਰ ਦਿੱਤਾ ਹੈ ਦਿੱਲੀ ਵਿੱਚ ਵਪਾਰਕ ਰਸੋਈ ਗੈਸ ਸਿਲੰਡਰ 39% ਤੱਕ ਮਹਿੰਗਾ ਹੋ ਗਿਆ ਇਸ ਦੇ ਨਾਲ ਹੀ ਘਰੇਲੂ ਗੈਸ ਤਹਾਨੂੰ ਦੱਸ ਦਈਏ ਕਿ ਜੁਲਾਈ ਵਿੱਚ ਕਮਰਸ਼ੀਅਲ ਗੈਸ ਸਿਲੰਡਰ ਦੀ ਕੀਮਤ ਵਿੱਚ ₹30 ਤੱਕ ਦੀ ਜਿਹੜੀ ਕਟੌਤੀ ਕੀਤੀ ਗਈ ਸੀ ਕ੍ਰੈਡਿਟ ਕਾਰਡ ਦੇ ਨਿਯਮਾਂ ਦੇ ਵਿੱਚ ਰਿਵਾਰਡ ਪੁਆਇੰਟ ਨੂੰ ਲੈ ਕੇ ਜਿਹੜੀ ਸਮੇਂ ਸੀਮਾ ਤੈਅ ਹੋ ਚੁੱਕੀ ਹੈ ਜੀ 1 ਮਹੀਨੇ ਦੇ ਵਿੱਚ ਸਿਰਫ ਤੁਸੀਂ 2000 ਰਿਵਾਰਡ ਪੁਆਇੰਟ ਹੀ ਲੈ ਸਕਦੇ ਹੋ ਉਸ ਤੋਂ ਬਾਅਦ ਅਗਲੀ ਆਈਡੀਐਫਸੀ ਬੈਂਕ ਨੂੰ ਲੈ ਕੇ ਉਹਦਾ ਵਿੱਚ 15 ਦਿਨਾਂ ਦੇ ਜਿਹੜੇ ਪੈਸੇ ਭਰਨ ਦੀ ਸੀਮਾ ਜੀ 18 ਦਿਨਾਂ ਤੋਂ ਘਟਾ ਕੇ 15 ਦਿਨ ਕਰ ਦਿੱਤੀ ਗਈ ਹੈ ਉਸ ਤੋਂ ਬਾਅਦ ਕਰਾਇਏ ਪੱਤੇ ਵਿੱਚ ਵਾਅਦਾ ਕੀਤਾ ਗਿਆ ਕੇਂਦਰ ਸਰਕਾਰ ਸਤੰਬਰ ਚ ਮੁਲਾਜ਼ਮਾਂ ਲਈ ਵੱਡਾ ਐਲਾਨ ਕਰ ਸਕਦੀ ਹੈ ਉਮੀਦ ਹੈ ਸਰਕਾਰ ਮੁਲਾਜ਼ਮਾਂ ਦੇ ਮਹਿੰਗਾਈ ਪੱਤੇ ਵਿੱਚ 3% ਦਾ ਵਾਅਦਾ ਕਰ ਸਕਦੀ ਹੈ ਉਸ ਤੋਂ ਬਾਅਦ ਆਧਾਰ ਕਾਰਡ ਵਿੱਚ ਮੁਫਤ ਅਪਡੇਟ ਹੋ ਚੁੱਕਾ ਜੀ 14 ਸਤੰਬਰ ਤੱਕ ਤੁਸੀਂ ਅਪਡੇਟ ਕਰਵਾ ਸਕਦੇ ਜੀ ਮੁਫਤ ਵਿੱਚ ਤਾਂ ਇਸੇ ਜੀ ਅੱਜ ਦੀਆਂ ਆਪਣੀਆਂ ਨਵੀਆਂ ਖਬਰਾਂ ਤੁਹਾਨੂੰ ਕਿਸ ਤਰ੍ਹਾਂ ਲੱਗੀਆਂ ਨਹੀਂ ਚੇ ਕਮੈਂਟ ਕਰਨਾ ਬਾਕੀ ਸਿੱਤਾਂ ਦੀਆਂ ਖਬਰਾਂ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲ ਬਹੁਤ ਬਹੁਤ ਧੰਨਵਾਦ ਜੀ